ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਠੀਕ ਠਾਕ ਹੋਵੋਗੇ ਤੁਸੀਂ ਸਾਰੇ? ਤੇ ਮੈਂ ਲੱਗੀ ਦਾਲ ਬਣਾਉਣ, ਹਲਕਾ ਜਿਹਾ ਖਾਣਾ। ਆਹ ਦਾਲ ਮੈਂ ਲੱਗੀ ਪਾਉਣ ਤੇ ਇੱਕ ਤੇਜ ਪੱਤਾ ਲੱਗੀ ਪਾਉਣ ਦਾਲ ਵਿੱਚ। ਪਾਣੀ ਮੈਂ ਧਰਤਾ ਗਰਮ ਤੇ ਹੁਣ ਤੁਹਾਨੂੰ ਮੈਂ ਮਿਰਚ ਮਸਾਲਾ ਪਾ ਕੇ ਦੱਸਦੀ ਆ। ਦਾਲ ਮੈਂ ਦਿੱਤੀ ਗਾਇਸ ਪਾ। ਦੇਖ ਸਕਦੇ ਗਾਇਸ, ਦਾਲ ਦਿੱਤੀ ਮੈਂ ਪਾ। ਆ ਮੈਂ ਥੋੜ੍ਹੀ ਜਿਹੀ ਪਾਤੀ ਦੇਗੀ ਮਿਰਚ, ਥੋੜ੍ਹਾ ਜੀਰਾ, ਥੋੜ੍ਹਾ ਮਸਾਲਾ, ਥੋੜ੍ਹੀ ਹਲਦੀ, ਥੋੜ੍ਹਾ ਨਮਕ। ਗਾਇਸ ਦੇਖ ਸਕਦੇ, ਨਮਕ ਵੀ ਪਾਤਾ ਤੇ ਦੋ ਲੱਗੀ ਮੈਂ ਮਿਰਚਾਂ ਪਾਉਣ, ਤਿੰਨ। ਦੇਖ ਲਓ, ਇਹ ਸਾਡੀ ਮਸਰਾਂ ਦਾਲ ਗਾਇਸ। ਤੇ ਮੈਂ ਦੁਪਹਿਰੇ ਹਲਕਾ ਜਿਹਾ ਖਾਣਾ ਮੈਂ ਬਣਾ ਲੈਂਦੀ ਹਾਂ ਦਾਲ ਚਾਵਲ, ਤੇ ਹੁਣ ਲੱਗੀ ਬਣਾਉਣ। ਦੇਖ ਸਕਦੇ ਹੋ ਗਾਇਸ, ਜਦੋਂ ਹੁਣ ਮੇਰੀ ਦਾਲ ਤਿਆਰ ਹੋ ਗਈ ਨਾ, ਫਿਰ ਤੁਹਾਨੂੰ ਮੈਂ ਗਾਇਸ ਬਣਾ ਕੇ ਦਿਖਾਵਾਂਗੀ। ਆ ਮੈਂ ਸਾਰੇ ਪਿਆਜ਼, ਲਸਣ ਤੱਕ ਲੈ ਲਿਆ, ਮਿਰਚਾਂ ਲੈ ਲਈਆਂ। ਦੇਖ ਸਕਦੇ ਗਾਇਸ, ਕਿਤਨਾ ਵਧੀਆ ਆਇਆ ਦਾਲ ਤੇ ਗਲੋ। ਗਾਇਸ, ਇੱਧਰ ਮੈਂ ਪਾ ਟਮਾਟਰ, ਪਿਆਜ਼, ਅਦਰਕ ਚੀਰ ਲਿਆ ਵਾ ਦਾਲ ਤੜਕਾ। ਇੱਧਰ ਮਿਰਚ ਵੀ ਗ੍ਰੈਂਡ ਕਰ ਲਈ। ਇੱਧਰ ਮੈਂ ਧਰਤੀ ਕੜਾਈ ਕਿੰਜੀ ਧਰਤੀ। ਹੁਣ ਮੈਂ ਲੱਗੀ ਤੇਲ ਪਾਉਣ। ਇੱਧਰ ਮੇਰੀ ਦਾਲ ਬਣ ਰਹੀ ਆ। ਤੇਲ ਮੈਂ ਦਿੱਤਾ ਪਾ। ਦੇਖ ਸਕਦੇ ਗਾਇਸ, ਤੇਲ ਮੈਂ ਦਿੱਤਾ ਪਾ। ਦਾਲ ਮੇਰੀ ਇੱਧਰ ਬਣ ਕੇ ਰੈਡੀ ਹੋ ਜਾਂਦੀ ਹੈ। ਤੇ ਮੈਂ ਚਾਹ ਲੱਗੀ ਧਰਨ, ਮਿਸਤਰੀ ਮੇਰੇ ਚਾਹ ਮੰਗਣ ਡਏ ਆ, ਮਿਸਤਰੀ ਚਾਹ ਮੰਗ ਰਹੇ ਤੇ ਹੁਣ ਲੱਗੇ ਅਸੀਂ ਗਾਇਸ, ਵਿੱਚ ਮੈਂ ਲੱਗੀ ਪਾ ਦੇਣ ਲੱਗੀ ਪਿਆਜ਼।
ਪਿਆਜ਼ ਪਾ ਤੇ ਗਾਇਸ। ਗਾਇਸ, ਪਿਆਜ਼ ਮੇਰੇ ਭੁੱਜ ਚੱਲੇ ਆ, ਹੁਣ ਮੈਂ ਹਿੰਗ ਪਾ ਦੇਣ ਲੱਗੀ ਵਿੱਚ। ਦੇਖ ਸਕਦੇ ਗਾਇਸ, ਮਿਰਚਾਂ ਮੈਂ ਦਾਲ 'ਚ ਮੈਂ ਪਾ ਦਿੱਤੀਆਂ। ਪਿਆਜ਼ ਤੜਕਾ ਹੋ ਗਿਆ ਮੇਰਾ ਤਿਆਰ। ਗਾਇਸ, ਦੇਖ ਸਕਦੇ ਤੁਸੀਂ ਕਿੰਨੀ ਵਧੀਆ ਦਾਲ ਤਿਆਰ ਹੋ ਗਈ ਸਾਡੀ। ਦੇਖ ਸਕਦੇ ਹੋ, ਦਾਲ ਆਪਣੀ ਹੋ ਗਈ ਰੈਡੀ। ਇਹ ਸਾਡੀ ਮਸਰਾਂ ਤੇ ਮੂੰਗੀ ਦਾਲ ਹੈ। ਦੇਖ ਸਕਦੇ ਗਾਇਸ, ਕਿੰਨੀ ਵਧੀਆ ਦਾਲ ਦਾ ਗਲੋ ਆਇਆ। ਇਧਰ ਮੇਰੀ ਚਾਹ ਵੀ ਬਣ ਗਈ ਗਾਇਸ। ਚਾਹ ਮੈਂ ਲੱਗੀ ਮਿਸਤਰੀਆਂ ਨੂੰ ਦੇਣ। ਦੇਖ ਸਕਦੇ ਗਾਇਸ, ਵਧੀਆ ਦਾਲ ਬਣ ਗਈ। ਹੁਣ ਮੈਂ ਲੱਗੀ ਚਾਵਲ ਬਣਾਉਣ, ਤੁਹਾਨੂੰ ਮੈਂ ਚਾਵਲ ਧਰ ਕੇ ਦੱਸਦੀ ਗਾਇਸ। ਦਾਲ ਦਾ ਗਲੋ ਵੇਖੋ ਕਿੰਨਾ ਵਧੀਆ ਆਇਆ। ਗਾਇਸ, ਚੌਲ ਮੈਂ ਦਿੱਤੇ ਧਰ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਚੌਲਾਂ 'ਚ ਕੀ ਪਾਉਣਾ। ਨਮਕ ਮੈਂ ਦਿੱਤਾ ਪਾ, ਥੋੜਾ ਮਸਾਲਾ ਪਾਤਾ, ਥੋੜਾ ਤੇਲ ਪਾਤਾ। ਗਾਇਸ, ਚੌਲ ਗਏ ਸਾਡੇ ਬਣ ਇੱਧਰ, ਤੇ ਹੁਣ ਲੱਗੇ ਸੀ ਖਾ ਕੇ ਤੁਹਾਨੂੰ ਫਿਰ ਦੱਸਦੇ। ਤੇ ਦਾਲ ਵੀ ਸਾਡੀ ਬਣ ਕੇ ਤਿਆਰ ਹੋਈ ਆ, ਇੱਧਰ ਚੌਲ ਵੀ ਸਾਡੇ ਬਣ ਗਏ ਆ। ਤੇ ਹੁਣ ਅਸੀਂ ਲੱਗੇ ਗਾਇਸ ਖਾਣ ਦੁਪਹਿਰ ਦਾ ਖਾਣਾ ਲੰਚ। ਦੇਖ ਸਕਦੇ ਕਿੰਨੇ ਵਧੀਆ ਚੌਲ ਬਣੇ।